ਸੋ ਇੱਕ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਪੰਜਾਬ ਕੈਬਨਿਟ ਦੇ ਵਿੱਚ ਕੱਲ ਵਿਸਥਾਰ ਹੋਣ ਜਾ ਰਿਹਾ ਹੈ ਤੇ ਤੁਹਾਨੂੰ ਦੱਸ ਦਈਏ ਕਿ ਅਰਵਿੰਦ ਕੇਜਰੀਵਾਲ ਨੇ ਲੁਧਿਆਣਾ ਵਾਸੀਆਂ ਨੂੰ ਇੱਕ ਵਾਅਦਾ ਕੀਤਾ ਸੀ ਵੀ ਸੰਜੀਵ ਅਰੋੜਾ ਨੂੰ ਅਗਰ ਵੈਸਟ ਦੇ ਵਿੱਚੋਂ ਲੋਕ ਜਿਤਾਉਂਦੇ ਨੇ ਤਾਂ ਉਹਨਾਂ ਨੂੰ ਕੈਬਨਿਟ ਦੇ ਵਿੱਚ ਜਗ੍ਹਾ ਦਿੱਤੀ ਜਾਏਗੀ। ਸੋ ਕੱਲ ਦਾ ਦਿਨ ਜਿਹੜਾ ਹੈ, ਕੱਲ ਦੇ ਦਿਨ ਦੇ ਵਿੱਚ ਇਹ ਜਿਹੜੀ ਖਬਰ ਹੈ ਤੁਹਾਡੇ ਤੱਕ ਆ ਜਾਏਗੀ ਵੀ ਸੰਜੀਵ ਅਰੋੜਾ ਨੂੰ ਕੈਬਨਿਟ ਦੇ ਵਿੱਚ ਸ਼ਾਮਿਲ ਕੀਤਾ ਜਾ ਰਿਹਾ ਹੈ ਔਰ ਉਹਨਾਂ ਨੂੰ ਮੰਤਰੀ ਬਣਾ ਕੇ ਨਵਾਜਿਆ ਜਾ ਰਿਹਾ। ਤੋਂ ਤੁਹਾਨੂੰ ਇਹਦੇ ਨਾਲ ਨਾਲ ਦੱਸ ਦਈਏ ਕਿ ਸਪੀਕਰ ਸੰਧਵਾਂ ਨੂੰ ਵੀ ਸ਼ਾਇਦ ਕੱਲ ਮੰਤਰੀ ਮੰਡਲ ਦੇ ਵਿੱਚ ਐਂਟਰੀ ਮਿਲ ਜਾਵੇ, ਕਿਉਂਕਿ ਇਹ ਚਰਚਾਵਾਂ ਨੇ ਕਿ ਸਪੀਕਰ ਸਾਹਿਬ ਨੂੰ, ਜਿਹੜੇ ਵਿਧਾਨ ਸਭਾ ਦੇ ਸਪੀਕਰ ਨੇ, ਉਹਨਾਂ ਨੂੰ ਵੀ ਚੇਂਜ ਕਰਕੇ ਮੰਤਰਾਲੇ ਦੇ ਵਿੱਚ ਜਗ੍ਹਾ ਦਿੱਤੀ ਜਾਏਗੀ ਔਰ ਸਪੀਕਰ ਹੈ ਜਿਹੜਾ ਉਹ ਕਿਸੇ ਹੋਰ ਨੂੰ ਬਣਾਇਆ ਜਾਏਗਾ। ਸੋ ਤੁਹਾਡੇ ਨਾਲ ਦੱਸ ਦਈਏ ਕਿ ਇੱਕ ਅਰਵਿੰਦ ਕੇਜਰੀਵਾਲ ਨੇ ਲੁਧਿਆਣੇ ਵਾਸੀਆਂ ਲਈ ਜਿਹੜਾ ਤੋਹਫਾ ਰੱਖਿਆ ਸੀ, ਉਹਨੂੰ ਕਿਤੇ ਨਾ ਕਿਤੇ ਪੂਰਾ ਕਰਨਗੇ ਔਰ ਸੰਜੀਵ ਅਰੋੜਾ, ਜਿਹੜੇ ਕਿ ਪਹਿਲਾਂ ਰਾਜ ਸਭਾ ਦੇ ਮੈਂਬਰ ਸੀ, ਉਹਨਾਂ ਨੂੰ ਰਾਜ ਸਭਾ ਦਾ ਅਸਤੀਫਾ ਉਹਨਾਂ ਦਾ ਮਨਜ਼ੂਰ ਕਰ ਲਿੱਤਾ ਗਿਆ ਔਰ ਉਹਨਾਂ ਨੂੰ ਹੁਣ ਪੰਜਾਬ ਮੰਤਰੀ ਮੰਡਲ ਦੇ ਵਿੱਚ ਸ਼ਾਮਿਲ ਕੀਤਾ ਜਾਏਗਾ। ਲੁਧਿਆਣਾ ਵਾਸੀਆਂ ਦੇ ਨਾਲ ਇੱਕ ਵੱਡੇ ਜਿਹੜੇ ਵਾਅਦੇ ਕੀਤੇ ਗਏ ਸੀ, ਕਿਤੇ ਨਾ ਕਿਤੇ ਉਹਨਾਂ ਨੂੰ ਪੂਰ ਪੈਂਦਾ ਨਜ਼ਰ ਆ ਰਿਹਾ ਕਿ ਸੰਜੀਵ ਅਰੋੜਾ ਜਦੋਂ ਪੰਜਾਬ ਮੰਤਰੀ ਮੰਡਲ ਦੇ ਵਿੱਚ ਮੰਤਰੀ ਦੀ ਸਹੁੰ ਚੁੱਕਣਗੇ ਤਾਂ ਲੱਗਦਾ ਹੈ ਕਿ ਲੁਧਿਆਣੇ ਵਾਸੀਆਂ ਦੇ ਲਈ ਇਹ ਖੁਸ਼ੀ ਦਾ ਪਲ ਹੋਏਗਾ। ਲੁਧਿਆਣੇ ਦੇ ਜਿਹੜੇ ਰੁਕੇ ਹੋਏ ਕੰਮ ਨੇ ਜਾਂ ਆਉਣ ਵਾਲੇ ਜਿਹੜੇ ਫਿਊਚਰ ਪਲੈਨਿੰਗ ਦੇ ਵਿੱਚ ਲਿੱਤੇ ਹੋਏ ਕੰਮ ਸੀ, ਉਹਨਾਂ ਨੂੰ ਕਿਤੇ ਨਾ ਕਿਤੇ ਇਸ ਗੱਲ ਤੋਂ ਹੁੰਗਾਰਾ ਮਿਲੇਗਾ ਔਰ ਉਹ ਕੰਮ ਕਿਤੇ ਨਾ ਕਿਤੇ ਲੁਧਿਆਣੇ ਵਾਸੀਆਂ ਲਈ ਇੱਕ ਚੰਗੀ ਖਬਰ ਹੈ ਕਿ ਉਹ ਕੰਮ ਪੂਰੇ ਕੀਤੇ ਜਾਣਗੇ ਆਪ ਸਰਕਾਰ ਵੱਲੋਂ। ਸੋ ਤਾਂ ਦੱਸ ਦਈਏ ਕਿ ਨਵੀਆਂ ਜਿਹੜੀਆਂ ਜ਼ਿੰਮੇਵਾਰੀਆਂ ਕੱਲ ਦੇ ਦਿੱਤੀਆਂ ਜਾਣਗੀਆਂ। ਕੱਲ 11-12 ਵਜੇ ਤੱਕ ਜਿਹੜੀ ਮੰਤਰੀ ਮੰਡਲ ਦੀ ਬੈਠਕ ਹੈ ਉਹ ਹੋ ਜਾਏਗੀ। ਉਹਦੇ ਵਿੱਚ ਹੁਣ ਜਾਣਕਾਰੀ ਜਿੱਥੋਂ ਤੱਕ ਸਾਡੇ ਕੋਲ ਆਈ ਹੈ, ਉਹ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਕੱਲ ਮੰਤਰੀ ਮੰਡਲ ਦਾ ਵਿਸਥਾਰ ਹੋਣ ਜਾ ਰਿਹਾ ਔਰ ਕੱਲ ਹੋ ਸਕਦਾ ਹੈ ਪੰਜਾਬ ਨੂੰ ਦੋ ਮੰਤਰੀ ਨਵੇਂ ਮਿਲਣ ਔਰ ਸੰਜੀਵ ਅਰੋੜਾ ਔਰ ਕੁਲਤਾਰ ਸਿੰਘ ਸੰਧਵਾਂ ਦੇ ਨਾਮ ਤੇ ਇੱਕ ਤਰ੍ਹਾਂ ਦੀ ਮੋਹਰ ਲੱਗੀ ਹੋਈ ਹੈ। ਇਹ ਚਰਚਾਵਾਂ ਨੇ। ਬਾਕੀ ਕੱਲ ਇਸ ਜਿਹੜੀ ਖਬਰ ਹੈ, ਕੱਲ ਤੱਕ ਇਹ ਖਬਰ ਪੂਰੀ ਹੋ ਜਾਏਗੀ, ਕਿਉਂਕਿ ਕੱਲ ਦਾ ਜੋ ਸਮਾਂ ਨਿਰਧਾਰਿਤ ਕੀਤਾ ਹੋਇਆ ਹੈ ਮੰਤਰੀ ਮੰਡਲ ਦੇ ਵਿਸਥਾਰ ਦਾ, ਉਹ ਕੱਲ ਤੱਕ ਇਹ ਤੁਹਾਨੂੰ ਖਬਰ ਪੂਰੀ ਜਿਹੜੀ ਤੁਹਾਡੇ ਤੱਕ ਸਾਂਝੀ ਕੀਤੀ ਗਈ ਹੈ, ਕੱਲ ਤੱਕ ਤੁਹਾਡਾ ਨਸ਼ਰ ਕਰ ਦਿਆਂਗੇ ਵੀ ਕੱਲ ਆਉਣ ਵਾਲੇ ਸਮੇਂ ਦੇ ਵਿੱਚ ਸੰਜੀਵ ਅਰੋੜਾ ਨੂੰ ਕਿਸ ਮਹਿਕਮੇ ਦੇ ਨਾਲ ਮਨੋਨੀਤ ਕੀਤਾ ਜਾਂਦਾ ਔਰ ਕਿਸ ਤਰ੍ਹਾਂ ਉਹਨਾਂ ਨੂੰ ਕਿਹੜੀ ਜ਼ਿੰਮੇਵਾਰੀ ਦਿੱਤੀ ਜਾਂਦੀ ਹੈ। ਧੰਨਵਾਦ।